ਜਿਸ ਤਰ੍ਹਾਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਇੱਕ ਯੁੱਧ ਚੱਲਣਾ ਚਾਹੀਦਾ ਮਿਲਾਵਟਖੋਰਾਂ ਦੇ ਵਿਰੁੱਧ।
ਅਸੀਂ ਅੱਜ ਸਮਾਣਾ ਵਿਖੇ ਪਿੰਡ ਚਤਹਿਰਾ 'ਚ ਅਚਾਨਕ ਚੈਕਿੰਗ ਕੀਤੀ। ਚੈਕਿੰਗ ਦੌਰਾਨ ਉੱਥੇ ਪਨੀਰ ਦੇਖਿਆ, ਪਨੀਰ ਬਣਾਇਆ ਜਾ ਰਿਹਾ ਸੀ।
ਅਸੀਂ ਕਿਤੇ ਵੀ ਜਾਈਏ, ਹਰ ਦੁੱਧ ਦੇ ਪ੍ਰੋਡਕਟ ਦੇ ਉੱਤੇ ਅਸੀਂ ਸੋਚਦੇ ਹਾਂ ਵੀ ਸਾਡੇ ਬੱਚਿਆਂ ਨੂੰ ਅਸੀਂ ਬਰਫੀ ਖਵਾਈਏ ਜਾਂ ਸਾਡੇ ਬੱਚਿਆਂ ਨੂੰ ਮਿਨਰਲ ਨੇ ਜਿਹੜੇ ਉਹ ਦਈਏ, ਉਹ ਪਨੀਰ ਤੋਂ ਮਿਲਦੇ ਨੇ ਜਾਂ ਦੁੱਧ ਤੋਂ ਮਿਲਦੇ ਨੇ। ਐਸੀਆਂ ਚੀਜ਼ਾਂ ਨੇ ਜਿਹੜੀਆਂ ਦੁੱਧ ਤੋਂ ਬਣੀਆਂ ਹੋਈਆਂ, ਆਪਾਂ ਕਹਿੰਦੇ ਹਾਂ ਸਾਡੇ ਬੱਚਿਆਂ ਲਈ, ਸਾਡੇ ਬਜ਼ੁਰਗਾਂ ਲਈ, ਸਾਡੇ ਲਈ ਬਹੁਤ ਹੀ ਲਾਭਦਾਇਕ ਨੇ, ਪਰ ਉਲਟ ਹੋ ਰਿਹਾ। ਹੈਲਥ ਵਿਭਾਗ ਦੀ ਟੀਮ ਨੇ ਸਮਾਣਾ ਦੇ ਨੇੜੇ ਚਤਹਿਰਾ ਪਿੰਡ ਪੈਂਦਾ, ਉੱਥੇ ਸਵੇਰੇ ਅਰਲੀ ਮਾਰਨਿੰਗ ਯਾਨੀ ਕਿ ਚਾਰ ਵਜੇ ਰੇਡ ਕੀਤੀ। ਉਹ ਰੇਡ ਦੇ ਵਿੱਚ ਪੰਜਾਹ ਟਿੱਕੀਆਂ ਪਨੀਰ ਦੀਆਂ ਜਿਹੜੀਆਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹਨਾਂ ਨੂੰ ਫੜਿਆ ਗਿਆ, ਸੀਲ ਕੀਤਾ ਗਿਆ।
कितना है पनीर ये?
ये पचास टिक्की है जी।
पचास टिक्की।
हाँ जी।
ਅਸੀਂ ਤਾਂ ਕਹਿੰਦੇ ਆ ਵੀ ਹੋਰ ਜਿੱਥੇ ਜਿੱਥੇ ਇਹੋ ਜਿਹਾ ਕੰਮ ਚੱਲਦਾ, ਉਹ ਵੀ ਜਲਦੀ ਇਹਨਾਂ ਨੂੰ ਫੜਿਆ ਜਾਵੇ, ਨਕੇਲ ਕੱਸੀ ਜਾਵੇ।
ਇਸੇ ਮਿਲਾਵਟਖੋਰੀ ਨੂੰ ਖਤਮ ਕਰਨ ਦੇ ਮੁਹਿੰਮ ਤਹਿਤ ਕੱਲ੍ਹ ਅਸੀਂ ਛੇ ਤਰੀਕ ਨੂੰ ਨਾਭਾ ਅਤੇ ਰਾਜਪੁਰਾ ਵਿਖੇ ਵੀ ਖੋਆ ਅਤੇ ਖੋਏ ਤੋਂ ਬਣਦੀਆਂ ਹੋਈਆਂ ਵਸਤੂਆਂ ਦੇ ਸੈਂਪਲ ਭਰੇ ਅਤੇ ਰਿਪੋਰਟ ਮੁਤਾਬਕ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਜੇ ਸੋਚਿਆ ਜਾਵੇ ਤਾਂ ਪਨੀਰ ਹੈ ਜਿਹੜਾ ਜਾਂ ਦੁੱਧ ਤੋਂ ਹੋਰ ਜਿਹੜੇ ਪ੍ਰੋਡਕਟ ਨੇ ਬਣਦੇ ਨੇ, ਇਹਨਾਂ ਦੇ ਖਿਲਾਫ ਜਿਹੜੀਆਂ ਸਜ਼ਾਵਾਂ ਨੇ ਇਹ ਬਹੁਤ ਸਖਤ ਹੋਣੀਆਂ ਚਾਹੀਦੀਆਂ ਨੇ, ਧਾਰਾਵਾਂ ਜਿਹੜੀਆਂ ਸਖਤ ਹੋਣੀਆਂ ਚਾਹੀਦੀਆਂ ਨੇ। ਆਪਾਂ ਖਾਂਦੇ ਆ ਇਹ ਚੀਜ਼ਾਂ ਨੂੰ ਸਿਹਤ ਬਣਾਉਣ ਵਾਸਤੇ, ਉਲਟਾ ਸਾਡੀ ਸਿਹਤ ਨੂੰ ਡਿਮੋਲਿਸ਼ ਕਰ ਰਹੇ ਨੇ, ਖਤਮ ਕਰ ਰਹੇ ਨੇ, ਭਿਆਨਕ ਬਿਮਾਰੀਆਂ ਸਾਨੂੰ ਲੱਗ ਰਹੀਆਂ ਨੇ। ਪਰ ਕਈ ਜਗ੍ਹਾ ਤੇ ਅਸੀਂ ਵੀ ਆਪਣੀ ਟੀਮ ਭੇਜਦੇ ਹਾਂ, ਅਸੀਂ ਦੇਖਦੇ ਹਾਂ ਵੀ ਕਿੱਥੇ ਕੀ ਬਣਦਾ, ਕਿੱਥੇ ਕੀ ਬਣਦਾ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਕੱਲੀ ਕੱਲੀ ਜਗ੍ਹਾ ਦਿਖਾਵਾਂਗੇ ਜਿੱਥੇ ਇਹ ਪਨੀਰ ਬਣਦਾ, ਘਟੀਆ ਪਨੀਰ ਬਣਦਾ, ਜਿਹਨੂੰ ਅਨਸੇਫ ਪਨੀਰ ਕਹਿੰਦੇ ਆ, ਜਿਹਦੇ ਵਿੱਚ ਪਾਇਆ ਜਾਂਦਾ ਮਿਲਕ ਪਾਊਡਰ, ਦਹੀਂ, ਰਿਫਾਈਨਡ, ਹੋਰ ਕਈ ਤਰ੍ਹਾਂ ਦੇ ਕੈਮੀਕਲ ਨੇ ਜਿਹੜੇ ਪਾਏ ਜਾਂਦੇ ਨੇ।
ਪਨੀਰ ਨੂੰ ਬਣਾਉਣ ਵਾਸਤੇ ਉੱਥੇ ਮਿਲਕ ਪਾਊਡਰ ਪ੍ਰੈਜ਼ੈਂਟ ਸੀ, ਦਹੀਂ ਮੌਜੂਦ ਸੀ। ਅਸੀਂ ਉਹਨਾਂ ਦੇ ਸੈਂਪਲ ਲਿੱਤੇ, ਦੋ ਸੌ ਪੱਚੀ ਕਿਲੋ ਪਨੀਰ ਸੀਜ਼ ਕੀਤਾ।
ਸੱਚ ਜਾਣਿਓ ਤੁਸੀਂ, ਜੇ ਪੰਦਰਾਂ ਦਿਨ ਇਹ ਲੋਕਾਂ ਕੋਲੋਂ ਪਨੀਰ ਬੱਚਿਆਂ ਨੂੰ ਕਿਤੇ ਖਵਾਤਾ ਤਾਂ ਤੁਹਾਡੇ ਬੱਚੇ ਸਿਹਤਮੰਦ ਹੋਣ ਦੀ ਬਜਾਏ ਬਿਮਾਰ ਹੋ ਜਾਣਗੇ। ਅਸੀਂ ਵੀ ਇਹੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਤਿਉਹਾਰਾਂ ਦੇ ਦਿਨ ਨੇ, ਭਾਵੇਂ ਤਿਉਹਾਰਾਂ ਤੋਂ ਬਾਅਦ ਵੀ ਹੈ, ਜਿੱਥੇ ਜਿੱਥੇ ਨਕਲੀ ਦੁੱਧ, ਨਕਲੀ ਪਨੀਰ ਬਣਦਾ, ਇੱਕ ਇੱਕ ਫੈਕਟਰੀ, ਇੱਕ ਇੱਕ ਜਗ੍ਹਾ ਅਸੀਂ ਵੀ ਐਕਸਪੋਜ਼ ਕਰਾਂਗੇ। ਇੱਥੇ ਸਾਨੂੰ ਲੋਕਾਂ ਦਾ ਸਾਥ ਵੀ ਚਾਹੀਦਾ, ਕਿਉਂਕਿ ਇਹ ਠੱਗ ਲੋਕ ਨੇ ਜਿਨ੍ਹਾਂ ਦੇ ਜੇਬਾਂ ਦੇ ਵਿੱਚ ਮੋਟੇ ਨੋਟ ਆਉਂਦੇ ਆ, ਰੋਜ਼ ਘੱਟੋ ਘੱਟ ਇਹ ਪੰਜਾਹ ਪੰਜਾਹ ਹਜ਼ਾਰ ਜਾਂ ਲੱਖ ਲੱਖ ਰੁਪਈਆ ਬਣਾਉਂਦੇ ਨੇ।
ਜੇ ਪਨੀਰ ਸਾਢੇ ਤਿੰਨ ਸੌ ਦਾ, ਤਿੰਨ ਸੌ ਦਾ ਇਹਨਾਂ ਨੂੰ ਘਰ ਪੈਂਦਾ ਤਾਂ ਰੇਟ ਤੋਂ ਥੱਲੇ ਪਨੀਰ ਵੇਚ ਰਹੇ ਨੇ, ਤਾਂ ਤੁਹਾਡੀ ਆਪਣਾ ਦਿਮਾਗ ਹੈ, ਸਮਝ ਲਓ ਵੀ ਇਹ ਨਕਲੀ ਪਨੀਰ ਹੈ, ਅਨਸੇਫ ਪਨੀਰ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਇੱਕ ਯੁੱਧ ਚੱਲਣਾ ਚਾਹੀਦਾ ਮਿਲਾਵਟਖੋਰਾਂ ਦੇ ਵਿਰੁੱਧ, ਕਿਉਂਕਿ ਮਿਲਾਵਟਖੋਰ ਉਹ ਲੋਕ ਨੇ ਜਿਹੜੇ ਆਪਣੇ ਮੁਨਾਫੇ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ, ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਦੇ ਨੇ। ਅਸੀਂ ਕਿਤੇ ਵੀ ਜਾਈਏ, ਹਰ ਦੁੱਧ ਦੇ ਪ੍ਰੋਡਕਟ ਦੇ ਉੱਤੇ ਅਸੀਂ ਸੋਚਦੇ ਹਾਂ ਵੀ ਸਾਡੇ ਬੱਚਿਆਂ ਨੂੰ ਅਸੀਂ ਬਰਫੀ ਖਵਾਈਏ ਜਾਂ ਸਾਡੇ ਬੱਚਿਆਂ ਨੂੰ ਮਿਨਰਲ ਨੇ ਜਿਹੜੇ ਉਹ ਦਈਏ, ਉਹ ਪਨੀਰ ਤੋਂ ਮਿਲਦੇ ਨੇ ਜਾਂ ਦੁੱਧ ਤੋਂ ਮਿਲਦੇ ਨੇ। ਐਸੀਆਂ ਚੀਜ਼ਾਂ ਨੇ ਜਿਹੜੀਆਂ ਦੁੱਧ ਤੋਂ ਬਣੀਆਂ ਹੋਈਆਂ, ਆਪਾਂ ਕਹਿੰਦੇ ਹਾਂ ਸਾਡੇ ਬੱਚਿਆਂ ਲਈ, ਸਾਡੇ ਬਜ਼ੁਰਗਾਂ ਲਈ, ਸਾਡੇ ਲਈ ਬਹੁਤ ਹੀ ਲਾਭਦਾਇਕ ਨੇ, ਪਰ ਉਲਟ ਹੋ ਰਿਹਾ। ਲੋਕਾਂ ਨੂੰ ਭਿਆਨਕ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਹੋ ਰਹੇ ਨੇ ਲੋਕ ਇਹ ਚੀਜ਼ਾਂ ਖਾ ਖਾ ਕੇ, ਚਾਹੇ ਪਨੀਰ ਦੀ ਗੱਲ ਕਰ ਲਓ ਜਾਂ ਦੁੱਧ ਤੋਂ ਬਣੇ ਕਿਸੇ ਪ੍ਰੋਡਕਟ ਦੀ ਗੱਲ ਕਰੋ। ਮੈਂ ਇਸ ਲਈ ਅੱਜ ਦੱਸ ਰਿਹਾ ਕਿ ਹੈਲਥ ਵਿਭਾਗ ਦੀ ਟੀਮ ਨੇ ਸਮਾਣਾ ਦੇ ਨੇੜੇ ਚਤਹਿਰਾ ਪਿੰਡ ਪੈਂਦਾ, ਉੱਥੇ ਸਵੇਰੇ ਅਰਲੀ ਮਾਰਨਿੰਗ ਯਾਨੀ ਕਿ ਚਾਰ ਵਜੇ ਰੇਡ ਕੀਤੀ। ਉਹ ਰੇਡ ਦੇ ਵਿੱਚ ਪੰਜਾਹ ਟਿੱਕੀਆਂ ਪਨੀਰ ਦੀਆਂ ਜਿਹੜੀਆਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹਨਾਂ ਨੂੰ ਫੜਿਆ ਗਿਆ, ਸੀਲ ਕੀਤਾ ਗਿਆ। ਮਤਲਬ ਦੋ ਸੌ ਪੱਚੀ ਕਿਲੋ ਪਨੀਰ ਹੈ ਜਿਹੜਾ ਉੱਥੇ ਜ਼ਬਤ ਕਰ ਲਿਆ, ਉਹਨੂੰ ਸੀਲ ਕੀਤਾ ਗਿਆ। ਸਾਡੀ ਇਸ ਵਿਸ਼ੇ ਦੇ ਵਿੱਚ ਗੱਲਬਾਤ ਵੀ ਹੋਈ ਹੈ ਡੀਐਚਓ ਮੈਡਮ ਦੇ ਨਾਲ। ਉਹਨਾਂ ਨੇ ਕਿਹਾ ਵੀ ਜੇ ਇਹ ਅਨਸੇਫ ਪਾਇਆ ਜਾਂਦਾ ਤਾਂ ਇਹਨੂੰ ਡਿਸਟਰੋਏ ਕਰਾਂਗੇ, ਜੇ ਇਹ ਸਹੀ ਪਾਇਆ ਜਾਂਦਾ ਤਾਂ ਇਹ ਸੀਲਾਂ ਖੋਲੀਆਂ ਜਾਣਗੀਆਂ। ਵੀਡੀਓ ਦੇ ਵਿੱਚ ਵੀ ਤੁਸੀਂ ਦੇਖਿਆ, ਉਹਨਾਂ ਨੇ ਕਿਹਾ ਵੀ punjab sarkar ਦੀਆਂ ਹਦਾਇਤਾਂ ਦੇ ਮੁਤਾਬਕ, ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦੇ ਹੁਕਮਾਂ ਦੇ ਮੁਤਾਬਕ ਹੈ ਜਿਹੜਾ ਇਹ ਜਿਹੜੇ ਤਿਉਹਾਰ ਚੱਲ ਰਹੇ ਨੇ, ਇਹ ਤਿਉਹਾਰਾਂ ਦੇ ਸਮੇਂ ਦੌਰਾਨ ਹੈ ਜਿਹੜਾ ਮਹਿਕਮੇ ਨੂੰ ਡਬਲ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਹੁਣ ਬਹੁਤ ਜ਼ਰੂਰਤ ਹੈ ਚੀਜ਼ਾਂ ਦੀ। ਹਰ ਚੀਜ਼ ਹੈ ਜਿਹੜੀ ਆਪਾਂ ਪਹੁੰਚਦੇ ਹਾਂ, ਮਠਿਆਈਆਂ ਦੀਆਂ ਦੁਕਾਨਾਂ ਤੇ ਪਹੁੰਚਦੇ ਹਾਂ, ਡੈਰੀਆਂ ਤੇ ਪਹੁੰਚਦੇ ਹਾਂ, ਇਹ ਤਿਉਹਾਰਾਂ ਦੇ ਵਿੱਚ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ ਸਾਰੀਆਂ ਚੀਜ਼ਾਂ। ਇਸ ਕਰਕੇ ਮਹਿਕਮੇ ਨੂੰ ਵੀ ਡਬਲ ਮੁਸ਼ੱਕਤ ਕਰਨੀ ਪੈਂਦੀ ਹੈ। ਡੀਐਚਓ ਮੈਡਮ ਨੇ ਕਿਹਾ ਵੀ ਸਵੇਰੇ ਚਾਰ ਵਜੇ ਉੱਠ ਕੇ ਰੇਡ ਕੀਤੀ ਹੈ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਹੋਰ ਜਿੱਥੇ ਜਿੱਥੇ ਇਹੋ ਜਿਹਾ ਕੰਮ ਚੱਲਦਾ ਉਹ ਵੀ ਜਲਦੀ ਇਹਨਾਂ ਨੂੰ ਫੜਿਆ ਜਾਵੇ, ਨਕੇਲ ਕੱਸੀ ਜਾਵੇ, ਕਿਉਂਕਿ ਜੇ ਸੋਚਿਆ ਜਾਵੇ ਤਾਂ ਪਨੀਰ ਹੈ ਜਿਹੜਾ ਜਾਂ ਦੁੱਧ ਤੋਂ ਹੋਰ ਜਿਹੜੇ ਪ੍ਰੋਡਕਟ ਨੇ ਬਣਦੇ ਨੇ, ਇਹਨਾਂ ਦੇ ਖਿਲਾਫ ਜਿਹੜੀਆਂ ਸਜ਼ਾਵਾਂ ਨੇ ਇਹ ਬਹੁਤ ਸਖਤ ਹੋਣੀਆਂ ਚਾਹੀਦੀਆਂ ਨੇ, ਧਾਰਾਵਾਂ ਜਿਹੜੀਆਂ ਸਖਤ ਹੋਣੀਆਂ ਚਾਹੀਦੀਆਂ ਨੇ। ਇਹ ਨਹੀਂ ਵੀ ਇਹਨੂੰ ਜ਼ਬਤ ਕੀਤਾ ਜਾਂ ਜ਼ਮਾਨਤ ਮਿਲ ਗਈ, ਵੱਡੇ ਪੱਧਰ ਤੇ ਇਹਨਾਂ ਤੇ ਐਸੀ ਧਾਰਾਵਾਂ ਲੱਗਣ ਵੀ ਪੰਜ ਸੱਤ ਸਾਲ ਦਸ ਸਾਲ ਇਹ ਜੇਲ੍ਹ 'ਚ ਗੁਜ਼ਾਰਨ, ਜਾਂ ਘੱਟੋ ਘੱਟ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਜਿਹੜੇ ਇਹ ਕਰ ਰਹੇ ਨੇ ਆਪਣੀਆਂ ਜੇਬਾਂ ਭਰਨ ਦੇ ਲਾਲਚ ਵਸ ਪੈ ਕੇ, ਤਾਂ ਤਿੰਨ ਸੌ ਸੱਤ ਦੀ ਘੱਟੋ ਘੱਟ ਧਾਰਾ ਲੱਗਣੀ ਚਾਹੀਦੀ ਹੈ। ਆਪਾਂ ਖਾਂਦੇ ਆ ਇਹ ਚੀਜ਼ਾਂ ਨੂੰ ਸਿਹਤ ਬਣਾਉਣ ਵਾਸਤੇ, ਉਲਟਾ ਸਾਡੀ ਸਿਹਤ ਨੂੰ ਡਿਮੋਲਿਸ਼ ਕਰ ਰਹੇ ਨੇ, ਖਤਮ ਕਰ ਰਹੇ ਨੇ, ਭਿਆਨਕ ਬਿਮਾਰੀਆਂ ਸਾਨੂੰ ਲੱਗ ਰਹੀਆਂ ਨੇ। ਇੱਕ ਨਹੀਂ, ਇਹਨਾਂ ਨੇ ਕਿਹਾ ਵੀ ਅਸੀਂ ਪਿਛਲੇ ਦਿਨੀ ਨਾਭਾ 'ਚ ਵੀ ਰੇਡ ਕੀਤੀ, ਕਈ ਮਠਿਆਈਆਂ ਦੇ ਸੈਂਪਲ ਭਰੇ ਨੇ, ਰਾਜਪੁਰਾ 'ਚ ਵੀ ਰੇਡ ਕੀਤੀ ਆ ਵੀ ਕਈ ਉੱਥੇ ਵੀ ਜਿਹੜੀਆਂ ਐਸੀਆਂ ਦੁਕਾਨਾਂ ਨੇ ਜਿੱਥੇ ਸ਼ੱਕ ਹੈ, ਜਿੱਥੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਉੱਥੇ ਵੀ ਇਹ ਸੈਂਪਲ ਭਰੇ ਗਏ ਨੇ।
ਨਤੀਜਾ ਜਦੋਂ ਆਊਗਾ ਦੇਖਾਂਗੇ, ਪਰ ਕਈ ਜਗ੍ਹਾ ਤੇ ਅਸੀਂ ਵੀ ਆਪਣੀ ਟੀਮ ਭੇਜਦੇ ਹਾਂ, ਅਸੀਂ ਦੇਖਦੇ ਹਾਂ ਵੀ ਕਿੱਥੇ ਕੀ ਬਣਦਾ, ਕਿੱਥੇ ਕੀ ਬਣਦਾ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਕੱਲੀ ਕੱਲੀ ਜਗ੍ਹਾ ਦਿਖਾਵਾਂਗੇ ਜਿੱਥੇ ਇਹ ਪਨੀਰ ਬਣਦਾ, ਘਟੀਆ ਪਨੀਰ ਬਣਦਾ, ਜਿਹਨੂੰ ਅਨਸੇਫ ਪਨੀਰ ਕਹਿੰਦੇ ਆ, ਜਿਹਦੇ ਵਿੱਚ ਪਾਇਆ ਜਾਂਦਾ ਮਿਲਕ ਪਾਊਡਰ, ਦਹੀਂ, ਰਿਫਾਈਨਡ, ਹੋਰ ਕਈ ਤਰ੍ਹਾਂ ਦੇ ਕੈਮੀਕਲ ਨੇ ਜਿਹੜੇ ਪਾਏ ਜਾਂਦੇ ਨੇ, ਜਿਹੜੇ ਸਾਡੀ ਸਿਹਤ ਨਾਲ ਬਹੁਤ ਹੀ ਮਤਲਬ ਦੁਸ਼ਪ੍ਰਭਾਵ ਪੈਂਦਾ, ਮਾੜਾ ਪ੍ਰਭਾਵ ਪੈਂਦਾ ਸਾਡੀ ਸਿਹਤ ਤੇ, ਖਾਸ ਕਰਕੇ ਬੱਚਿਆਂ ਤੇ। ਬੱਚੇ ਨੇ ਜਿਹੜੇ ਆਪਾਂ ਕਹਿੰਦੇ ਆ ਇਹਨਾਂ ਨੂੰ ਜਿੰਮ ਚ ਲਾਈਏ, ਸਪੋਰਟਸ ਦੇ ਵਿੱਚ ਭੇਜੀਏ ਵੀ ਉੱਥੇ ਪਨੀਰ ਖਾ ਕੇ ਜਾਇਆ ਕਰੋ ਤੁਸੀਂ, ਪਰ ਸੱਚ ਜਾਣਿਓ ਤੁਸੀਂ ਜੇ ਪੰਦਰਾਂ ਦਿਨ ਇਹ ਲੋਕਾਂ ਕੋਲੋਂ ਪਨੀਰ ਬੱਚਿਆਂ ਨੂੰ ਕਿਤੇ ਖਵਾਤਾ ਤਾਂ ਤੁਹਾਡੇ ਬੱਚੇ ਸਿਹਤਮੰਦ ਹੋਣ ਦੀ ਬਜਾਏ ਬਿਮਾਰ ਹੋ ਜਾਣਗੇ। ਰੇਟ ਦੀ ਗੱਲ ਕਰੀਏ, ਅਲੱਗ-ਅਲੱਗ ਰੇਟ ਨੇ, ਜੇ ਤੁਸੀਂ ਸੋਚੋ ਤਾਂ ਉਸ ਰੇਟ ਦੇ ਵਿੱਚ ਪਨੀਰ ਬਣ ਹੀ ਨਹੀਂ ਸਕਦਾ, ਮਿਲ ਹੀ ਨਹੀਂ ਸਕਦਾ। ਕਈ ਜਗ੍ਹਾ ਤਾਂ ਇੱਥੇ ਤੱਕ ਵੀ ਗੱਲ ਹੋਈ ਆ ਵੀ ਰਿਫਾਈਨਡ ਦਾ ਪਨੀਰ ਕਿਹੜਾ ਨੁਕਸਾਨ ਦਿੰਦਾ, ਪਰ ਅਸੀਂ ਲੋਕ ਨੁਕਸਾਨ ਲਈ ਨਹੀਂ, ਫਾਇਦੇ ਲਈ ਇਹ ਚੀਜ਼ਾਂ ਖਰੀਦਦੇ ਹਾਂ। ਨੁਕਸਾਨ ਹੁੰਦਾ, ਹੰਡਰਡ ਪਰਸੈਂਟ ਨੁਕਸਾਨ ਹੁੰਦਾ, ਕੌਣ ਕਹਿੰਦਾ ਨੁਕਸਾਨ ਨਹੀਂ ਹੁੰਦਾ? ਅਸੀਂ ਵੀ ਇਹੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਤਿਉਹਾਰਾਂ ਦੇ ਦਿਨ ਨੇ, ਭਾਵੇਂ ਤਿਉਹਾਰਾਂ ਤੋਂ ਬਾਅਦ ਵੀ ਹੈ, ਜਿੱਥੇ ਜਿੱਥੇ ਨਕਲੀ ਦੁੱਧ, ਨਕਲੀ ਪਨੀਰ ਬਣਦਾ, ਇੱਕ ਇੱਕ ਫੈਕਟਰੀ, ਇੱਕ ਇੱਕ ਜਗ੍ਹਾ ਅਸੀਂ ਵੀ ਐਕਸਪੋਜ਼ ਕਰਾਂਗੇ। ਮਹਿਕਮੇ ਦਾ ਨਾਲ ਅਸੀਂ ਮਦਦ ਕਰਾਂਗੇ, ਮਹਿਕਮੇ ਦੇ ਧਿਆਨ 'ਚ ਵੀ ਲਿਆਵਾਂਗੇ। ਪੰਜਾਬ ਹੀ ਨਹੀਂ, ਪਟਿਆਲਾ, ਡੇਰਾਬੱਸੀ, ਜ਼ੀਰਕਪੁਰ ਆਪਣੇ ਨੇੜੇ ਤੇੜੇ, ਕੁਰਾਲੀ, ਰੋਪੜ, ਸਮਾਣਾ, ਪਾਤੜਾਂ, ਪਟਿਆਲਾ, ਨਾਭਾ, ਰਾਜਪੁਰਾ, ਸਾਰੇ ਕਿਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਨਕਲੀ ਪਨੀਰ ਬਣਾਇਆ ਜਾਂਦਾ, ਜਿਹੜਾ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇੱਥੇ ਸਾਨੂੰ ਲੋਕਾਂ ਦਾ ਸਾਥ ਵੀ ਚਾਹੀਦਾ, ਕਿਉਂਕਿ ਇਹ ਠੱਗ ਲੋਕ ਨੇ ਜਿਨ੍ਹਾਂ ਦੇ ਜੇਬਾਂ ਦੇ ਵਿੱਚ ਮੋਟੇ ਨੋਟ ਆਉਂਦੇ ਆ, ਰੋਜ਼ ਘੱਟੋ ਘੱਟ ਇਹ ਪੰਜਾਹ ਪੰਜਾਹ ਹਜ਼ਾਰ ਜਾਂ ਲੱਖ ਲੱਖ ਰੁਪਈਆ ਬਣਾਉਂਦੇ ਨੇ। ਜੇ ਕੋਈ ਟੀਮ ਇਹਨਾਂ ਨੂੰ ਫੜਨ ਜਾਂਦੀ ਹੈ, ਕਈ ਵਾਰ ਵਿਭਾਗ ਨਾਲ ਵੀ ਇਹ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੇ ਕੋਈ ਮੀਡੀਆ ਐਕਸਪੋਜ਼ ਕਰਨ ਦੀ ਗੱਲ ਕਰਦਾ, ਮੀਡੀਆ ਤੇ ਵੱਡੇ ਇਲਜ਼ਾਮ ਵੀ ਇਹ ਲੋਕ ਲਾਉਂਦੇ ਨੇ। ਇਸ ਕਰਕੇ ਆਮ ਜਨਤਾ ਦੇ ਸਪੋਰਟ ਦੀ ਲੋੜ ਹੈ। ਜਿੱਥੇ ਹੈਲਥ ਵਿਭਾਗ ਦੀ ਟੀਮ ਜਾਂਦੀ ਹੈ ਜਾਂ ਜਿੱਥੇ ਕੋਈ ਮੀਡੀਆ ਪਰਸਨ ਇਹਨਾਂ ਨੂੰ ਐਕਸਪੋਜ਼ ਕਰਦਾ, ਉੱਥੇ ਆਮ ਲੋਕ ਮਦਦ ਕਰਨ, ਕਿਉਂਕਿ ਇਹ ਨੁਕਸਾਨ ਹੈ ਜਿਹੜਾ ਸਿਰਫ ਇੱਕ ਦਾ ਨਹੀਂ ਹੈ, ਇਹ ਨੁਕਸਾਨ ਤੁਹਾਡੇ ਸਾਰਿਆਂ ਦਾ, ਸਾਡੇ ਸਾਰਿਆਂ ਦਾ, ਸਾਡੇ ਬੱਚਿਆਂ ਦਾ, ਸਾਡੇ ਬਜ਼ੁਰਗਾਂ ਦਾ, ਸਾਡੀ ਸਿਹਤ ਦਾ। ਇਸ ਕਰਕੇ ਤਿਉਹਾਰਾਂ ਦੇ ਦਿਨ ਚੱਲਦੇ ਨੇ, ਜਿੱਥੇ ਜਿੱਥੇ ਵੀ ਨਕਲੀ ਪ੍ਰੋਡਕਟ ਬਣ ਰਹੇ ਨੇ ਅਸੀਂ ਵੀ ਐਕਸਪੋਜ਼ ਕਰਾਂਗੇ ਤੇ ਮਹਿਕਮੇ ਨੂੰ ਇੱਕ ਵਾਰ ਦਾਦ ਦੇਣੀ ਬਣਦੀ ਹੈ। ਇਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ ਵੀ ਜਿੱਥੇ ਜਿੱਥੇ ਸਾਨੂੰ ਪਤਾ ਲੱਗ ਰਿਹਾ ਵੀ ਇਹ ਰੇਟ ਤੋਂ ਥੱਲੇ ਜਿਹੜੀ ਚੀਜ਼ ਵਿਕਦੀ ਹੈ ਉਹ ਆਪਾਂ ਨੂੰ ਸ਼ਰੇਆਮ ਪਤਾ। ਜੇ ਬਾਟਾ ਦੇ ਸ਼ੂਜ਼ ਆਪਾਂ ਕਹੀਏ ਦਸ ਹਜ਼ਾਰ ਦੇ ਨੇ, ਜੇ ਦੋ ਹਜ਼ਾਰ ਦੇ ਮਿਲਣਗੇ ਸਮਝ ਲਓ ਡੀ ਦਾ ਮਾਲ ਹੈ, ਉਹ ਡੁਪਲੀਕੇਟ ਮਾਲ ਹੈ। ਜੇ ਪਨੀਰ ਸਾਢੇ ਤਿੰਨ ਸੌ ਦਾ, ਤਿੰਨ ਸੌ ਦਾ ਇਹਨਾਂ ਨੂੰ ਘਰ ਪੈਂਦਾ ਤਾਂ ਰੇਟ ਤੋਂ ਥੱਲੇ ਪਨੀਰ ਵੇਚ ਰਹੇ ਨੇ, ਤਾਂ ਤੁਹਾਡੀ ਆਪਣਾ ਦਿਮਾਗ ਹੈ, ਸਮਝ ਲਓ ਵੀ ਇਹ ਨਕਲੀ ਪਨੀਰ ਹੈ, ਅਨਸੇਫ ਪਨੀਰ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਸਾਰੀ ਵੱਡੀ ਕਾਰਵਾਈ ਚੱਲ ਰਹੀ ਹੈ ਉਹਨੂੰ ਐਕਸਪੋਜ਼ ਕਰਾਂਗੇ। ਤੁਹਾਡੇ ਸਾਥ ਦੀ ਲੋੜ ਹੈ ਤੇ ਤੁਸੀਂ ਬਚ ਕੇ ਰਹੋ, ਧਿਆਨ ਦਿਓ। ਜਿੱਥੇ ਵੀ ਤੁਹਾਨੂੰ ਕਿਤੇ ਪਤਾ ਲੱਗਦਾ, ਸਾਡਾ ਨੰਬਰ ਚੱਲਦਾ ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ, ਸਾਡੇ ਨਾਲ ਸੰਪਰਕ ਕਰੋ ਜਾਂ ਹੈਲਥ ਵਿਭਾਗ ਨਾਲ ਸੰਪਰਕ ਕਰੋ। ਸਤਿ ਸ਼੍ਰੀ ਅਕਾਲ।